ਸਿੱਖ ਜਗਤ ਦੇ ਅੰਦਰ ਸ੍ਰੀ ਅਕਾਲ ਤਖਤ ਸਾਹਿਬ ਦੀ ਪਦਵੀ ਜਿਹੜੀ ਉਹ ਬਹੁਤ ਵੱਡੀ ਹੈ, ਸਤਿਕਾਰਤ ਹੈ, ਸੰਸਾਰ ਭਰ ਵਿੱਚ ਇਸ ਪਦਵੀ ਦਾ ਸਤਿਕਾਰ ਹੈ। ਪਰ ਜੋ ਮੈਂ ਸਾਰੀ ਜ਼ਿੰਦਗੀ 'ਚ ਵੇਖਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਜਦੋਂ ਵੀ ਜਥੇਦਾਰਾਂ ਨੂੰ ਲਾਹੁੰਦੀ ਰਹੀ ਹੈ, ਬੇਇੱਜ਼ਤ ਕਰਕੇ ਸਾਰੇ ਜਥੇਦਾਰਾਂ ਨੇ ਘਰਾਂ ਨੂੰ ਤੋਰੇ ਨੇ। ਉਹਦਾ ਕਾਰਨ ਇੱਕੋ ਇੱਕ ਹੈ ਕਿ ਇੱਕ ਪਰਿਵਾਰ ਦਾ ਰਾਜ ਹੈ ਤੇ ਸਾਰੇ ਕਮੇਟੀ ਦੇ ਪ੍ਰਧਾਨ ਤੋਂ ਲੈ ਕੇ ਮੈਂਬਰਾਂ ਤੱਕ ਉਹ ਜੀ ਹਜ਼ੂਰੀ ਕਰਕੇ ਆਪਣਾ ਵਕਤ ਪਾਸ ਕਰ ਰਿਹਾ ਵੀ ਸਾਡੀ ਇਹ ਚੌਧਰ ਬਣੀ ਰਵੇ। ਜੇ ਆਖੀਏ ਵੀ ਕੋਈ ਸੱਚ ਦੀ ਗੱਲ ਕਰਨ ਵਾਲਾ ਕੋਈ ਹੋਵੇ ਜਾਂ ਕੋਈ ਨਿਆਂ ਇੱਥੋਂ ਮਿਲ ਸਕਦਾ ਹੋਵੇ, ਤਾਂ ਉਹਦੀ ਤਾਂ ਆਸ ਰੱਖਣੀ ਮੇਰੇ ਖਿਆਲ ਆ ਵੀ ਇਸ ਵੇਲੇ ਮੂਰਖਤਾ ਹੀ ਹੈ। ਜਿੰਨੇ ਜਿੰਨੇ ਵੀ ਸਿਆਣੇ ਬੰਦੇ ਇੱਥੇ ਆਏ, ਸਤਿਕਾਰਤ ਪਦਵੀਆਂ ਤੇ ਬੈਠੇ, ਉਹਨਾਂ ਨਾਲ ਇਸੇ ਤਰ੍ਹਾਂ ਹੀ ਵਾਪਰਿਆ ਜੋ ਗਿਆਨੀ ਹਰਪ੍ਰੀਤ ਸਿੰਘ ਨਾਲ ਅੱਜ ਵਾਪਰਿਆ। ਸੋ ਮੇਰੇ ਨਾਲ ਖੁਦ ਵਾਪਰਿਆ। ਅੱਜ ਤੱਕ ਸ਼੍ਰੋਮਣੀ ਕਮੇਟੀ ਮੇਰੇ ਹੱਕ 'ਚ ਫੈਸਲਾ ਕਰੇ, ਸ੍ਰੀ ਅਕਾਲ ਤਖਤ ਸਾਹਿਬ ਮੇਰੇ ਨਾਲ ਖਲੋਵੇ। ਜੇ ਮੈਂ ਬਾਦਲ ਕਿਆ ਨਹੀਂ ਬਣ ਸਕਿਆ ਤੇ ਅਕਾਲ ਤਖਤ ਦਾ ਜਥੇਦਾਰ ਵੀ ਮੇਥੋਂ ਮੂੰਹ ਵੱਟ ਲਵੇ, ਸ਼੍ਰੋਮਣੀ ਕਮੇਟੀ ਫੈਸਲੇ ਤੇ ਵੀ ਭੱਜ ਜਾਵੇ, ਤੇ ਕੋਈ ਗੱਲ ਜਿਹੜੀ ਸਚਾਈ ਦੀ ਹੈ ਉਹ ਇਹਨਾਂ ਤੋਂ ਕਦੇ ਭਾਲਿਆਂ ਲੱਭ ਨਹੀਂ ਸਕਦੀ, ਕਿਉਂਕਿ ਜਿੰਨੇ ਵੀ ਜਥੇਦਾਰ ਜਾਂ ਜਿਹੜਾ ਵੀ ਇਸ ਸ਼੍ਰੋਮਣੀ ਕਮੇਟੀ 'ਚ ਆਵੇਗਾ ਉਹਨੂੰ ਬਾਦਲ ਦੇ ਪਰਿਵਾਰ ਨੇ ਵਰਤਣਾ ਹੈ। ਜੇ ਤਾਂ ਲੱਤ ਹੇਠ ਦੀ ਲੰਘ ਜਾਵੇ ਤੇ ਉਹ ਬਹੁਤ ਵੱਡਾ ਸਿਆਣਾ ਹੈ, ਵਿਦਵਾਨ ਆ, ਇਹਦੀ ਪੰਥ ਨੂੰ ਬੜੀ ਲੋੜ ਹੈ। ਜਿਹੜਾ ਬੰਦਾ ਮਾੜਾ ਮੋਟਾ ਕੋ ਸਿਰ ਚੁੱਕਦਾ ਉਹ ਕੌਮ ਦਾ ਗਦਾਰ ਹੈ, ਤੁਹਾਨੂੰ ਘਰੇ ਭੇਜ ਦਿਓ, ਉਹਦੀ ਲੋੜ ਕੋਈ ਨਹੀਂ। ਪਰ ਮੈਨੂੰ ਮੈਂ ਵੇਖਿਆ, ਕਿਉਂਕਿ ਆਪਣੇ ਨਾਲ ਬੀਤੀ ਵੀ ਬੰਦੇ ਨੂੰ ਯਾਦ ਹੁੰਦੀ ਹੈ। ਜਦੋਂ ਤੇ ਰਹਿਰਾਸ ਦਾ ਮਸਲਾ ਹੁੰਦਾ ਸੀ, ਸੰਤ ਸਮਾਜ ਸਾਰਾ ਹੀ ਬੜੀਆਂ ਮੀਟਿੰਗਾਂ ਕਰਨੀਆਂ, ਤਗੜੇ ਹੋ ਕੇ ਰਹਿਰਾਸ ਤੁਸੀਂ ਪੜੋ ਜੀ, ਅਸੀਂ ਸਾਰੇ ਤੁਹਾਡੇ ਨਾਲ ਆ, ਜਿੰਨੇ ਸੰਤ ਨੇ, ਜਿੰਨਾ ਸੰਤ ਸਮਾਜ ਆ ਤੁਹਾਡੇ ਨਾਲ ਆ। ਚਲੋ ਅਸੀਂ ਤਾਂ ਆਪਦੀ ਡਿਊਟੀ ਵਜਾਉਂਦੇ ਰਹੇ। ਇੱਕ ਵੀ ਸੰਤ ਮਾਈ ਦਾ ਲਾਲ ਜਿੱਦਣ ਮੈਨੂੰ ਉਹਨਾਂ ਨੇ ਕੱਢਿਆ ਤੇ ਉਸ ਦਿਨ ਇੱਕ ਸੰਤ ਵੀ ਮੈਨੂੰ ਟੈਲੀਫੋਨ ਕਰਕੇ ਵੀ ਨਹੀਂ ਪੁੱਛਿਆ ਵੀ ਤੁਹਾਡਾ ਕੀ ਹਾਲ ਚਾਲ ਆ, ਕਿੱਥੇ ਕਿ ਜੇ ਕਿਵੇਂ ਆ। ਗਿਆਨੀ ਹਰਪ੍ਰੀਤ ਸਿੰਘ ਜਦੋਂ ਪਦਵੀ ਤੇ ਸੀ, ਸਾਰੇ ਗੋਡੀਆਂ ਥਲਾਉਂਦੇ, ਸਤਿਕਾਰ ਵੀ ਕਰਦੇ ਸੀ। ਅੱਜ ਤੁਸੀਂ ਵੇਖਿਓ ਜੇ ਇੱਕ ਸੰਤ ਵੀ ਬੋਲ ਗਿਆ, ਸਿਆਸੀ ਬੰਦੇ ਮੈਂਬਰਾਂ ਮੂੰਹ ਤਾਂ ਗੱਲ ਹੀ ਛੱਡੋ ਤਾਂ ਇਲਜ਼ਾਮ ਲਾਉਣਗੇ। ਤੇ ਮੈਂ ਵੇਖਦਾ ਫੇਸਬੁੱਕ ਤੇ ਜਦੋਂ ਅੱਧਾ ਅੱਧਾ ਨਾਂ ਲੈ ਕੇ, ਇੱਕ ਵਾਰ ਮੈਂ ਵੇਖਿਆ ਸੀ ਵੇਖੋ, ਭਾਵੇਂ ਕਿਸੇ ਦੇ ਕਿਸੇ ਨਾਲ ਮਤਭੇਦ ਹੋਣ, ਪਦਵੀ ਦਾ ਸਤਿਕਾਰ ਬਹਾਲ ਹੋਣਾ ਚਾਹੀਦਾ। ਮੁਕਤਸਰ ਸਾਹਿਬ ਬੈਠੇ ਸੋ, ਉੱਥੇ ਸਾਰੇ ਅਹੁਦੇਦਾਰ ਬੈਠੇ, ਤੇ ਇੱਕ ਬੰਦੇ ਨੇ ਪ੍ਰੋਫੈਸਰ ਦਰਸ਼ਨ ਸਿੰਘ ਦਾ ਅੱਧਾ ਨਾਂ ਲੈ ਕੇ ਗਾਲਾਂ ਕੱਢ ਕਰਕੇ ਗਾਲਾਂ ਕੱਢੇ, ਕਿਉਂਕਿ ਉਦੋਂ ਬਰਨਾਲੇ ਨੂੰ ਉਹਨਾਂ ਨੇ ਇੱਥੇ ਤਲਬ ਕੀਤਾ ਸੀ, ਉਹਦੇ ਗਲ ਸਲੇਟ ਪਾਈ, ਥੰਮ ਨਾ ਬੰਨ੍ਹਿਆ। ਇਸ ਗੱਲ ਤੋਂ ਵੀ ਸਾਡੇ ਬਰਨਾਲਾ ਸਾਹਿਬ ਨੇ ਉਹ ਕੀਤਾ ਉਸ ਜਥੇਦਾਰ ਨੇ ਕਿ ਉਹ ਧੀਆਂ ਦੀਆਂ ਗਾਲਾਂ ਕੱਢੇ ਤਾਂ ਅੱਧਾ ਨਾਂ ਲੈ ਕੇ ਬੋਲੇ। ਅੱਜ ਉਹੀ ਹਰਪ੍ਰੀਤ ਸਿੰਘ ਨੂੰ ਹੈਪੀ ਹੈਪੀ ਕਹਿ ਕੇ ਜੇ ਸਾਡੇ ਲੋਕ ਬੋਲਣ ਤੇ ਮੈਂ ਕਹਿੰਦਾ ਵੀ ਲੱਖ ਲਾਹਨਤ ਆ ਸਾਡੇ, ਕੀ ਸਾਡੀ ਵਿਚਾਰਧਾਰਾ ਹੈ, ਕੀ ਇਸ ਅਕਾਲ ਤਖਤ ਦੀ ਪਦਵੀ ਦਾ ਸਤਿਕਾਰ ਹੈ। ਸੋ ਇੱਕ ਵਿਧਾਇਕ ਦੇ ਮਗਰ ਲੱਗ ਕੇ ਹੀ ਝੂਠੇ ਇਲਜ਼ਾਮ ਬਾਜ਼ੀਆਂ ਕਰ ਕਰਕੇ ਕਿਸੇ ਨੂੰ ਲਾਲਚ ਦੇ ਕੇ ਜੋ ਮਰਜ਼ੀ ਤੁਸੀਂ ਕਿਸੇ ਤੋਂ ਬੁਲਵਾਓ, ਤੇ ਗਿਆਨੀ ਹਰਪ੍ਰੀਤ ਸਿੰਘ ਜਿਸ ਹਿਸਾਬ ਨਾਲ ਇਹਨਾਂ ਨੇ, ਕਿਉਂਕਿ ਲੱਛਣ ਤਾਂ ਦਿਸੀ ਜਾਂਦੇ ਸੀ, ਅਸੀਂ ਸਾਰੇ ਚਾਹੁੰਦੇ ਸਾਂ, ਬੜੇ ਲੋਕ ਚਾਹੁੰਦੇ ਆ ਵੀ ਅਕਾਲ ਤਖਤ ਦਾ ਜਥੇਦਾਰ ਜੀ ਡਟ ਕੇ ਬੋਲੇ ਜੀ, ਕਿਸੇ ਥੱਲੇ ਨਾ ਲੱਗੇ ਜੀ, ਅਕਾਲੀ।